ਹਾਂਜੀ, ਅੱਜ ਆਹ ਪਿੰਡ ਪੱਦੀ ਜਗੀਰ ਦੇ ਵਿੱਚ ਅੱਗ ਲੱਗੀ ਆ ਕਣਕ ਨੂੰ। ਸਾਡੀ ਮਸ਼ੀਨ ਇੱਥੇ ਚੱਲਣ ਡਈ ਸੀਗੀ ਤਾਂ ਮਸ਼ੀਨ ਵੀ ਕੱਢੀ ਬਾਹਰ ਅਸੀਂ ਮੂਹਰੇ ਮੂਹਰੇ ਮਸ਼ੀਨ ਵਾਲਿਆਂ ਨੇ ਵੀ ਕਾਫੀ ਪਾਇਆ ਰੇੜਾ ਸੀ ਮਸ਼ੀਨ ਵਾਲਾ ਖੜਾ, ਉਹਨੂੰ ਤਾਂ ਅੱਗ ਪੈ ਗਈ। ਇੱਥੋਂ ਅੱਗ ਲੱਗਣ ਦਾ ਕਾਰਨ ਇਹੀ ਬਣਿਆ ਵੀ ਉੱਥੇ ਚੌਵੀ ਘੰਟੇ ਲਾਈਨ ਵੀ ਜਾਂਦੀ ਤਾਂ ਅੱਠ ਘੰਟੇ ਵੀ ਲਾਈਨ, ਉਹਨਾਂ ਖੰਭੇ ਉੱਪਰੋਂ ਤਾਰਾਂ ਹੋ ਜਾਂਦੀਆਂ। ਪਿਛਲੇ ਸਾਲ ਵੀ ਇੱਥੋਂ ਅੱਗ ਲੱਗੀ ਸੀ, ਇਸ ਸਾਲ ਵੀ ਇੱਥੋਂ ਅੱਗ ਡਿੱਗ ਕੇ ਲੱਗੀ। ਕਾਫੀ ਸਾਡਾ ਬੰਦਿਆਂ ਦਾ ਇੱਥੋਂ ਨੁਕਸਾਨ ਹੋ ਗਿਆ ਜੀ। ਅਸੀਂ ਤਾਂ ਮਹਿਕਮੇ ਵਾਲਿਆਂ ਨੂੰ ਇਹੀ ਕਹਿੰਦੇ ਵੀ ਇਹਨੂੰ ਘੱਟੋ ਘੱਟ ਅੱਠ ਘੰਟੇ ਵਾਲੀ ਅਲੱਗ ਕਰ ਦਿਓ, ਚੌਵੀ ਘੰਟੇ ਵਾਲੀ ਤਾਰਾਂ ਤਾਂ ਅਲੱਗ ਕਰੋ ਤੁਸੀਂ, ਤਾਂ ਜੋ ਕਿ ਹਰ ਸਾਲ ਇੱਥੋਂ ਨੁਕਸਾਨ ਹੁੰਦਾ ਕਿਉਂ ਹੁੰਦਾ। ਇਸ ਕਰਕੇ ਗੌਰਮੈਂਟ ਨੂੰ ਵੀ ਬੇਨਤੀ ਹੈ ਵੀ ਜਿੱਦਾਂ ਸਾਡੇ ਹੁਣ ਨੁਕਸਾਨ ਹੋਇਆ, ਇਹਦਾ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿਹਨਾਂ ਦੀ ਕਣਕ ਲੂਹ ਹੋ ਗਈ ਭਾਈ, ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ। ਇੰਨੇ ਅਸੀਂ ਬੇਨਤੀ ਕਰਦੇ ਹਾਂ।
ਜਦੋਂ ਕਿੰਨੇ ਕੁ ਖੇਤ ਲੂਹ ਹੋ ਗਏ ਜੀ ਤੁਹਾਡੇ?
ਕਿੰਨੇ ਤਕਰੀਬਨ ਪੱਚੀ ਦੇ ਖੇ ਕਿੱਲਾ ਲੂਹ ਹੋ ਗਿਆ, ਬਾਕੀ ਲਾਉਣ ਸੀ ਵਿੱਚ ਕਾਫੀ ਪਿਆ, ਲਾਉਣ ਵੀ ਸੜ ਗਿਆ ਜੀ, ਤੇ ਆ ਜਿਹੜਾ ਕਣਕ ਜ਼ਿਆਦਾ ਸੜ ਗਈ ਆ ਜੀ, ਕਿਉਂ ਹਲੇ ਵਢਾਈ ਥੋੜੀ ਹੋਈ ਸੀ ਇੱਥੇ।
ਮਸ਼ੀਨ ਦਾ ਕਿੰਨ- ਬਚਾਅ
ਮਸ਼ੀਨ ਦਾ ਵੀ ਕਾ ਮਸ਼ੀਨ ਬਚ ਗਈ ਆ, ਟਰਾਲਾ ਲੂਹ ਹੋ ਗਿਆ ਸਾਰਾ, ਇਹਦਾ ਕਾਫੀ ਨੁਕਸਾਨ ਹੋ ਗਿਆ ਜੀ।
ਵਢਾਈ ਚੱਲਦੀ, ਉਦੋਂ ਵਾਢੀ ਚੱਲਦੀ।
ਮਸ਼ੀਨ ਚੱਲਦੀ ਸੀ, ਨੇੜੇ ਵੱਢਦੇ ਸੀਗੇ, ਟਰਾਲਾ ਖੋਲ ਕੇ ਇੱਥੋਂ ਆਪਣੇ ਕਟਰ ਪਾ ਕੇ ਲਗਾਏ ਸੀਗੇ। ਇਹ ਥੋੜੀ ਪਤਾ ਸੀ ਵੀ ਆਹ ਕੰਮ ਹੋ ਜਾਣਾ। ਹੂੰ ਹੂੰ ਫਾਇਰ ਬ੍ਰਿਗੇਡ ਦੀ ਗੱਡੀ ਦਾ ਜੀ ਲਾਸਟ ਜਦੋਂ ਸਾਰੇ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਇਕੱਠੇ ਹੋ ਕੇ ਟਰੈਕਟਰ ਵੀ ਪਾਣੀ ਵਾਲਾ ਪੰਪ ਲੈ ਕੇ ਆ ਗਏ, ਅੱਗ ਬੁਝ ਗਈ ਤਾਂ ਉਦੋਂ ਫਾਇਰ ਬ੍ਰਿਗੇਡ ਦੀ ਇੱਥੇ ਗੱਡੀ ਪਹੁੰਚੀ ਆ ਅਖੀਰ ਦੇ ਵਿੱਚ, ਜਦੋਂ ਸਾਰੀ ਕੰਟਰੋਲ ਹੋ ਗਈ ਆ।
ਫਾਇਰ ਬ੍ਰਿਗੇਡ ਫਾਇਰ ਬ੍ਰਿਗੇਡ ਦੀ ਗੱਡੀ।
ਸੋ ਬਿਜਲੀ ਮਹਿਕਮੇ ਨੂੰ ਬੇਨਤੀ ਵੀ ਤੁਸੀਂ ਭਾਈ ਇਹਨੂੰ ਜ਼ਰੂਰ ਤਾਰਾਂ ਨੂੰ ਉਹਨਾਂ ਨੂੰ ਠੀਕ ਕਰੋ। ਹੁਣ ਜਾਂ ਉਹਨਾਂ ਨੂੰ ਕਹਿਣਾ ਸੀ ਤਾਂ ਕਹਿਣਾ ਸੁੱਚ ਕੱਟੇ ਹੋ ਸੀਗੇ, ਤੇ ਇਸ ਕਰਕੇ ਇਹ ਜ਼ਰੂਰੀ ਆ। ਇਹੀ ਗੱਲ ਕੋਈ ਨਾ ਹੋਰ ਤੋਂ ਕੋਈ ਅੱਗ ਦਾ ਕਾਰਨ ਹੀ ਹੈ ਨਹੀਂ, ਕੋਈ ਨੇੜੇ ਕੁਛ ਹੈ ਹੀ ਨਹੀਂ ਚੀਜ਼ ਇੱਦਾਂ ਦੀ।
ਅੱਗ ਲੱਗਣ ਦਾ ਕਾਰਨ ਭਾਜੀ ਜਿਹੜਾ ਸਾਡੇ ਇੱਥੇ ਆ ਟੀ ਆਫ ਹੈ ਨਾ, ਇੱਕ ਮੇਨ ਟੀ ਆਫ ਇਹਨੂੰ ਕਹਿੰਦੇ ਆ, ਤੇ ਇੱਥੋਂ ਹੀ ਲੱਗਦੀ ਆ ਹਰੇਕ ਸਾਲ ਇਹ ਅੱਗ, ਤਕਰੀਬਨ ਇੱਥੋਂ ਹੀ ਲੱਗਦੀ ਆ। ਤੇ ਇਹ ਟੀ ਆਫ ਦਾ ਕੰਮ ਇਹ ਆ ਵੀ ਜਦੋਂ ਪਿੱਛੋਂ ਕੋਈ ਫਾਲਟ ਪੈਂਦਾ ਆ ਮੋਹਰੇ, ਇਹ ਟੀ ਆਫ ਕੱਟ ਜਾਂਦੇ ਆ ਤੇ ਮੋਹਰੇ ਬੱਤੀ ਆਵੇ ਨਾ ਆਵੇ ਕੋਈ ਮਤਲਬ ਨਹੀਂ, ਪਿਛਲੀ ਬੱਤੀ ਚਾਲੂ ਕਰ ਲੈਂਦੇ ਆ। ਤੇ ਇਹ ਟੀ ਆਫ ਤੋਂ ਹੀ ਹਰੇਕ ਵਾਰ ਲੱਗਦੀ ਆ। ਬਹੁਤ ਵਾਰ ਅਸੀਂ ਮੰਗ ਕਰ ਹਟੇ ਆ ਟੀ ਆਫ the repair ਦੀ, ਪਰ ਕੋਈ ਰਿਪੇਅਰ ਨਹੀਂ ਕਰਦਾ ਜੀ। ਨੁਕਸਾਨ ਭਾਜੀ ਕਾਫੀ ਕਣਕ ਦਾ ਵੀ ਆ ਤੇ ਵਿੱਚ ਨਾੜ ਵੀ ਬਹੁਤ ਸੀਗਾ ਤੇ ਕਣਕ ਵੀ ਕਾਫੀ ਜਿਹੜੀ ਨੁਕਸਾਨੀ ਗਈ ਆ। ਹਾਂਜੀ,
ਕਿੰਨੇ ਕੁ ਅ, ਕਿਸਾਨਾਂ ਦੇ ਇਹ ਖੱਤੇ ਸੀਗੇ?
ਕਿਸਾਨਾਂ ਦੇ ਭਾਜੀ ਤਕਰੀਬਨ ਦੇਖ ਲਓ ਤੁਸੀਂ ਮਸੰਦਪੁਰ ਦੇ ਵੀ ਆ, ਸ- ਪੱਦੀ ਦੇ ਵੀ ਆ ਤੇ ਬੜੇ ਪਿੰਡ ਦੇ ਵੀ ਬੰਦੇ ਇੱਥੇ ਤਕਰੀਬਨ ਹਾਲੇ ਤੇ ਖੇਤੀ ਕਰਦੇ ਆ ਜਿਹੜੇ। ਕਣਕ ਦਾ ਵੀ ਜ਼ਿਆਦਾ ਨੁਕਸਾਨ ਹੋਇਆ ਇੱਥੇ।
ਕਿੰਨੇ ਕੁ ਖੇਤ ਜਿਹੜੇ, ਕਿੰਨੇ ਕੁ ਅ, ਹੱਲੇ ਹੈਗਾ ਅੰਦਾਜ਼ਾ ਹੈਗਾ ਕੋਈ ਖ- ਖੜੀ ਫਸਲ ਕਿੰਨੀ ਸੀ ਜਿਹੜੀ ਕਣਕ ਦੀ ਸੀ ਤੇ ਨਾੜ ਨੂੰ ਕਿੰਨੇ ਕੁ ਨੂੰ ਅੱਗ ਲੱਗੀ ਹੈ?
ਨਾੜ ਭਾਜੀ ਤੁਸੀਂ ਅੰਦਾਜ਼ਾ ਲਾ ਲਓ ਇੱਥੋਂ ਵੀ ਪਹਿਲਾਂ ਤਾਂ ਤੁਸੀਂ ਪੰਦਰਾਂ ਖੇਤ ਤਾਂ ਕਣਕ ਦੇ ਲਾ ਲਓ ਜਿਹੜੇ ਇੱਥੇ ਕੀ ਲੂਹ ਹੋਏ ਆ, ਬਾਕੀ ਨਾੜ ਲਾ ਲਓ ਤੁਸੀਂ ਵੀ ਆ ਪੱਦੀ ਜਗੀਰ ਤੋਂ ਸਟਾਰਟ ਹੋ ਕੇ ਮਸੰਦਪੁਰ ਤੱਕ ਅੱਗ ਗਈ ਆ, ਵੀ ਸਾਰੇ ਵਿਚਲੇ ਜਿਹੜੇ ਖੇਤ ਆ ਸਾਰੇ ਲੂਹ ਹੋ ਗਏ ਭਾਜੀ।
ਹਾਂ, ਇਹਦੇ ਵਿੱਚ ਅਣਗਹਿਲੀ ਜਾਂ ਲਾਪਰਵਾਹੀ ਕਿਹਦੀ ਮੰਨਦੇ ਪਏ ਆ ਜਿਹਦੇ ਕਰਕੇ ਨੁਕਸਾਨ ਹੋਇਆ?
ਲਾਪਰਵਾਹੀ ਭਾਜੀ ਉਹ ਟੀ ਆਫ ਤੋਂ ਹੀ ਅੱਗ ਲੱਗੀ ਆ, ਜਿਹੜਾ ਮੇਨ ਟੀ ਆਫ ਹੈ ਨਾ, ਉਹ ਟੀ ਆਫ the repair ਨਹੀਂ ਕਰਦੇ ਹੈਗੇ।
ਬਿਜਲੀ ਡਿਪਾਰਟਮੈਂਟ ਦੀ ਅਣਗਹਿਲੀ ਹੈ।
ਹਾਂਜੀ, ਹੋਰ ਕੋਈ ਇੱਥੇ ਭਾਜੀ ਸਾਧਨ ਹੀ ਨਹੀਂ ਸੀ ਅੱਗ ਦਾ, ਨਾ ਕੋਈ ਇੱਥੇ ਕੰਬਾਈਨ ਚੱਲਦੀ ਸੀ ਨਾ ਕੁਝ ਹੋਰ ਸੀ, ਸਗੋਂ ਕੰਬਾਈਨ ਤਾਂ ਰਾਹ ਤੇ ਖੜੀ।